ਅੰਮ੍ਰਿਤਸਰ ਦੇ ਵੇਰਕਾ ਦੇ ਵਿੱਚ ਇੱਕ ਦੁਖਦਾਈ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ 25 ਸਾਲਾ ਨੌਜਵਾਨ ਨੇ ਖੁਦਕੁਸ਼ੀ ਕਰ ਲਈ ਹੈ। ਖੁਦਕੁਸ਼ੀ ਕਰਨ ਦਾ ਕਾਰਨ ਪਰਿਵਾਰ ਦੇ ਵੱਲੋਂ ਇਹ ਦੱਸਿਆ ਜਾ ਰਿਹਾ ਹੈ ਕਿ ਉਹ ਇੱਕ ਲੜਕੀ ਨੂੰ ਪਿਆਰ ਕਰਦਾ ਸੀ, ਜਿਸ ਦੇ ਨਾਲ ਉਹ ਘੁੰਮਦਾ ਫਿਰਦਾ ਵੀ ਸੀ, ਪਰ ਕੱਲ੍ਹ ਨੂੰ ਲੜਕੀ ਨੇ ਫੋਨ ਕਰਕੇ ਮੁੰਡੇ ਨੂੰ ਪਿਆਰ ਕਰਨ ਤੋਂ ਇਨਕਾਰ ਕਰ ਦਿੱਤਾ ਅਤੇ ਉਸਨੇ ਕਿਹਾ ਕਿ ਉਹ ਵਿਦੇਸ਼ ਜਾਣਾ ਚਾਹੁੰਦੀ ਹੈ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆਏ 25 ਸਾਲਾ ਨੌਜਵਾਨ ਨੇ ਜ਼ਹਿਰੀਲਾ ਪਦਾਰਥ ਨਿਗਲ ਲਿਆ, ਜਿਸ ਤੋਂ ਬਾਅਦ ਉਸ ਨੌਜਵਾਨ ਦੀ ਮੌਤ ਹੋ ਗਈ। ਪਰਿਵਾਰ ਦਾ ਕਹਿਣਾ ਹੈ ਕਿ ਕੁੜੀ ਦੇ ਵਿਰੁੱਧ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਫਿਲਹਾਲ ਪੁਲਿਸ ਨੇ ਇਹ ਮਾਮਲਾ ਦਰਜ ਵੀ ਕਰ ਲਿਆ ਹੈ। ਇਸ ਘਟਨਾ ਤੇ ਮ੍ਰਿਤਕ ਦੇ ਭਰਾ ਦਾ ਕੀ ਕਹਿਣਾ ਸੀ, ਉਹ ਵੀ ਤੁਸੀਂ ਸੁਣ ਲਓ। ਫਿਲਹਾਲ ਪੁਲਿਸ ਨੇ FIR ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਮੌਕੇ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਕੁੜੀ ਅਤੇ ਮੁੰਡੇ ਦੇ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਨੌਜਵਾਨ ਨੇ ਖੁਦਕੁਸ਼ੀ ਕਰ ਲਈ ਹੈ। ਹੋਰ ਕੀ ਕਹਿਣਾ ਸੀ ਜਾਂਚ ਅਧਿਕਾਰੀ ਦਾ, ਉਹ ਵੀ ਤੁਸੀਂ ਸੁਣ ਲਓ।
ਕਰਨਵੀਰ ਸਿੰਘ ਨਾਮ।
ਕੀ ਮਾਮਲਾ ਕੀ ਸਰ, ਕੀ ਹੋਇਆ ਕੀ?
ਸਾਡੇ ਭਰਾ ਨੇ।
ਕਰੋ, ਕਰੋ ਭਾਈ।
ਸਾਡਾ ਮੁੰਡਾ ਮਰ ਗਿਆ ਜੀ ਕੁੜੀ ਪਿੱਛੇ। ਕੁੜੀ ਨੇ ਸਾਰਾ ਕਰਵਾਇਆ, ਜੋ ਕੀਤਾ ਕੁੜੀ ਨੇ ਕੀਤਾ।
ਕਿੰਨੇ ਚਿਰ ਤੋਂ ਰਿਲੇਸ਼ਨ ਸੀ?
4 ਸਾਲ ਸੀ।
ਕੀ ਗੱਲਬਾਤ ਹੋਈ? ਸੁਸਾਈਡ ਕਰਨ ਦਾ ਕਾਰਨ ਕੀ ਹੈ?
ਪਤਾ ਹੀ ਨਹੀਂ ਜੀ। ਪਹਿਲਾਂ ਕਹਿੰਦੀ ਵਿਆਹ ਕਰਾਉਣਾ, ਘਰ ਗੱਲ ਕਰ ਸਾਰਿਆਂ ਨਾਲ, ਗੱਲ ਵੀ ਕੀਤੀ, ਗੱਲਬਾਤ ਕੀਤੀ ਸਾਰਿਆਂ ਨਾਲ। ਬਾਅਦ ਵਿੱਚ ਹੋਰਨਾਂ ਮੁੰਡਿਆਂ ਨਾਲ ਵੀ ਗੱਲਾਂ ਕਰਦੀ ਰਹੀ ਆ ਵਿੱਚੋਂ, ਇਹਦੇ ਨਾਲ ਵੀ ਕਰਦੀ ਰਹੀ, ਇਹਨੂੰ ਧੋਖੇ 'ਚ ਰੱਖਿਆ, ਮਰਨ ਲਈ ਮਜਬੂਰ ਕੀਤਾ ਉਹਨੂੰ।
ਵਿਦੇਸ਼ ਵੀ ਜਾ ਰਹੀ ਸੀ ਲੜਕੀ?
ਹਾਂਜੀ।
ਕੋਈ ਆਪਸ ਵਿੱਚ ਕੋਈ ਪ੍ਰੇਮ ਸੰਬੰਧ ਸੀ ਤੇ ਇਹਨਾਂ ਦੇ ਆਪਸ ਵਿੱਚ 3-4 ਸਾਲ ਤੋਂ ਕੋਈ ਆਪਸ ਵਿੱਚ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਹੈ ਤੇ ਇਸੇ ਗੱਲੋਂ ਇਹਨਾਂ ਲੜਕੇ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਤੇ ਲੜਕੇ ਦੇ ਭਰਾ ਦੇ ਬਿਆਨਾਂ ਤੇ ਪਰਚਾ ਦਰਜ ਕਰਤਾ ਤੇ ਅੱਜ ਪੋਸਟਮਾਰਟਮ ਕਰਵਾ ਰਹੇ ਆ। ਅਗਾਂਹ ਜੋ ਵੀ ਤਫਤੀਸ਼ ਆਉਂਦਾ ਵਾ, ਉਹ ਤੁਹਾਨੂੰ ਫਿਰ ਦੁਬਾਰਾ ਦੱਸਿਆ ਜਾਏਗਾ।
ਕਿਹੜੀ ਧਾਰਾ ਲਗਾਈ ਹੈ?
ਇਹ 108 BNS।
Sir, inquiry ਦਾ ਕੀ ਪਤਾ ਲੱਗਾ ਜੀ ਹੁਣ ਤੱਕ?
ਇਨਕੁਆਇਰੀ ਵੇਖੋ ਜੀ, ਇਹ ਤੇ ਤਫਤੀਸ਼ ਦਾ ਪਾਰਟ ਹੈ ਅਜੇ ਤੇ ਆ ਪੋਸਟਮਾਰਟਮ ਕਰਵਾ ਰਹੇ ਹਾਂ, ਪਰਚਾ ਦੇ ਕੇ ਪੋਸਟਮਾਰਟਮ ਕਰਵਾ ਰਹੇ ਹਾਂ। ਹਾਂਜੀ, ਜੋ ਵੀ ਅੱਗੇ ਸਾਹਮਣੇ ਆਏਗਾ।
ਸਰ, ਪਰਿਵਾਰ
ਸਟੇਜ 'ਚ ਕੀ ਪਤਾ ਲੱਗਾ ਜੀ ਕਿ